ਕੀ ਹਾਲ ਜੀ ਭਾਜੀ? ਫਸਟ ਕਲਾਸ ਜੀ। ਭਾਜੀ, ਮੈਂ ਨਾ ਉਹ ਜਿੱਥੇ ਮਰਡਰ ਹੋਇਆ ਸੀ ਸਾਡੇ ਜੀ ਨਾਲੇ ਤਰਨਜੀਤ ਮੁੰਡਾ ਜੀ, ਉਹ ਭਾਜੀ ਉੱਥੇ ਮੈਂ ਬੈਠਾ, ਬੜੀ ਦਹਿਸ਼ਤ ਦਾ ਮਾਹੌਲ ਆ। ਕੋਈ ਭਾਈ ਕੋਈ ਕੋਈ ਲਾਓ ਡਿਊਟੀਆਂ ਕਿਸੇ ਅਫਸਰਾਂ ਚੰਗੀਆਂ ਨਹੀਂ ਆ ਜੀ। ਹਾਂਜੀ, ਉਹ ਇਹ ਭਾਜੀ ਜ਼ਰੂਰੀ ਜੇ, ਮੈਂ ਪਰਿਵਾਰ 'ਚ ਹੀ ਬੈਠਾ ਜੀ ਉੱਥੇ। ਹਾਂਜੀ, ਇਹ ਕਰੋ ਹੱਲ ਕਰਾਓ ਭਾਜੀ, ਇਹ ਲੋਕਾਂ ਨੇ ਸੜਕਾਂ ਤੇ ਸੜਕਾਂ ਤੇ ਆਣ ਕੇ ਬਹਿ ਜਾਣਾ ਜੇ, ਸਾਰੇ ਬੜੇ ਦੁਖੀ ਬੈਠੇ ਸਾਰੇ। ਹਾਂਜੀ, ਆ ਆ ਕਰਾਇਓ ਫਿਰ, ਕਰਿਓ ਭਾਈ ਜ਼ਰੂਰੀ ਜੇ ਪਲੀਜ਼। ਹਾਂਜੀ, ਅਹ ਫਿਰ ਸੜਕਾਂ ਬਲੌਕ ਕਰਨੀਆਂ, ਸੰਗਤ ਨੇ ਮਨ ਬਣਾਇਆ ਜੇ, ਪਿੰਡ ਸਾਰਾ ਇਕੱਠਾ ਹੋਇਆ ਜੀ ਇੱਥੇ। ਉਹਨੇ ਚਲੋ ਮਤਲਬ ਮਤਲਬ ਭਾਜੀ ਹੁੰਦਾ ਹੀ ਆ ਫਿਰ, ਅਹ, ਬੱਚਾ ਗਿਆ ਜੀ ਘਰੋਂ। ਠੀਕ ਠੀਕ ਭਾਜੀ, ਠੀਕ ਭਾਜੀ, ਠੀਕ ਜੀ, ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ। ਐਸਐਸਪੀ ਨਾ ਹੀ ਆਹੋ, ਇਹੋ ਕਹਿੰਦਾ ਕਹਿੰਦਾ ਸੀਆਈ ਵੀ ਦੂਜੀ ਸੀ, ਸਾਰਿਆਂ ਨੂੰ ਡਿਊਟੀ ਕਹਿੰਦਾ ਲਾਈਆਂ ਪਈਆਂ। ਚੱਲ ਤੇ ਸਾਰੇ ਜਣੇ ਧਰਤੀ ਦੇ, ਪਰ ਹਰ ਜਾਣੇ ਨੇ ਉਹ- ਉਹਦੇ ਸੁਭਾਅ ਦੀ ਉਹ ਜਦੋਂ ਪੇਸ਼ੈਂਟ ਮਰੀਜ਼, ਮੈਂ ਲੋਕਾਂ ਦੀ ਸੁਣੀਦਾ, ਲੋਕ ਸਾਡਾ ਦਾ- ਗੱਲ ਕਰਦੇ ਆ। ਰਾਹ ਜਾਮ ਕਰਾਂਗੇ, ਇਕੱਠੇ ਹੋ ਕੇ ਸਾਰੇ ਬਹਿ ਜਾਂਗੇ। ਹਾਂਜੀ, ਆਹ ਕੋਈ ਹੋਵੇ ਭਾਵੇਂ।
ਸਾਨੂੰ ਇਨਸਾਫ ਚਾਹੀਦਾ ਜੀ।
ਆ ਆ ਇਹ ਆ ਜਿਹੜਾ ਇੱਥੋਂ ਦਾ ਸਬ ਡਿਵੀਜ਼ਨ ਦਾ ਆਪਣਾ ਅਫਸਰ ਆ, ਕੀ ਆ, ਡਿਪਟੀ, ਇਹਦੇ ਸਵਾਏ ਰੇਤਾ ਵਕਾਉਣ ਤੋਂ ਇਹਦਾ ਕੰਮ ਹੀ ਕੋਈ ਨਹੀਂ, ਤੇ ਜਾਂ ਆ ਕਬੂਤਰ ਉਡਾਉਂਦਾ ਰਹਿੰਦਾ, ਲਾਉ ਟੱਟੂ ਵੇਖਣਾ ਇਹਨੇ। ਜਿੰਨਾ ਘੋਰ ਨਿੰਦਾ ਕਰ ਲੋ ਉਨੀ ਥੋੜੀ। ਇਹ ਜੋ ਜੋ ਪਰਿਵਾਰ ਨੂੰ ਘਾਟਾ ਪਿਆ ਤਰਨਜੀਤ ਸੰਧੂ ਦਾ, ਜੋ ਧੱਕਾ, ਜੋ ਬਦਮਾਸ਼ੀ ਦੇ ਇੱਕ ਸ਼ਬਦ ਹੀ ਬੜਾ ਛੋਟਾ, ਪਰਿਵਾਰ ਰੋਲ ਕੇ ਰੱਖਤਾ ਆ। ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ। ਇਹ ਸਿਆਸੀ ਰੋਟੀਆਂ ਸੇਕਦੇ ਪਏ ਆ। ਇੱਥੇ ਸਾਬਕਾ ਜਿਹੜਾ ਮੰਤਰੀ ਆ, ਵਿਧਾਇਕ ਵਿਧਾਇਕ ਆ ਜਿਹੜਾ ਹੁਣ ਇੱਥੋਂ ਦਾ ਆ, ਲਾਗੇ ਹੀ ਮੇਰਾ ਅੱਧਾ ਕਿਲੋਮੀਟਰ ਵੀ ਨਹੀਂ ਉਹਦਾ ਦਫ਼ਤਰ, ਤੇ ਪੰਜ ਛੇ ਦਿਨ ਹੋ ਗਏ ਇਹ ਕਾਰਾ ਉਹ ਜਿਹੜਾ ਵਰਤਿਆ, ਤੇ ਇਹ ਜਿਹੜੇ ਅਬ ਇਹ ਗੁੰਮਰਾਹ ਕਰਦੇ ਪਏ ਆ, ਕੋਈ ਸੀਰੀਅਸ ਹੀ ਨਹੀਂ ਹੈ। ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋਇਆ ਪਿਆ।
ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਕੀ ਗੱਲ?
ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਕਿ ਅਸੀਂ ਉਹ ਪਰਿਵਾਰ 'ਚ ਅਫਸੋਸ ਕੀਤੇ ਪਏ, ਸਾਰੇ ਪਿੰਡਾਂ ਦੇ ਮੋਹਤਬਰ ਇਕੱਠੇ ਹੋਏ ਪਏ ਆ। ਇਹ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ ਉਹਨਾਂ ਨੂੰ ਫੜ ਕੇ ਜੋ ਕਾਨੂੰਨੀ ਸਜ਼ਾ ਮਿਲਦੀ ਦਵੋ, ਨਹੀਂ ਤੇ ਇਹਦਾ ਮਾੜਾ ਅਸਰ ਪਊਗਾ, ਲੋਕਾਂ ਨੇ ਸੜਕਾਂ ਉੱਤੇ ਉਤਰ ਆਉਣਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.